ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅੱਜ ਦੇਸ਼ ਭਰ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਧੂਮਧਾਮ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵੀ ਅੱਜ ਹੀ ਜਨਮ ਦਿਨ ਹੈ। ਇਸੇ ਨੂੰ ਲੈ ਕੇ ਜਲੰਧਰ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅਰਵਿੰਦ ਕੇਜਰੀਵਾਲ ਦਾ ਜਨਮ ਦਿਨ ਮਨਾਇਆ ਗਿਆ। ਕੈਬਨਿਟ ਮੰਤਰੀ Mohinder Bhagat ਵੱਲੋਂ ਇਸ ਮੌਕੇ ਅਰਵਿੰਦ ਕੇਜਰੀਵਾਲ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪਿੰਗਲਾ ਘਰ ਵਿੱਚ ਜਾ ਕੇ ਡਿਸੇਬਲ ਬੱਚਿਆਂ ਨੂੰ ਫਰੂਟ ਵੰਡਿਆ। ਇਸ ਨੂੰ ਲੈ ਕੇ ਮੇਰੇ ਸਹਿਯੋਗੀ ਸੁਰਿੰਦਰ ਕੰਬੋਜ ਦੀ ਦੇਖੋ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅੱਜ ਜਿੱਥੇ ਪੂਰੇ ਦੇਸ਼ ਦੇ ਵਿੱਚ ਜਨਮ ਅਸ਼ਟਮੀ ਦਾ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਹੀ ਅੱਜ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਵੀ ਜਨਮ ਦਿਨ ਮਨਾਇਆ ਜਾ ਰਿਹਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਪਿੰਗਲਵਾੜੇ ਦੇ ਵਿੱਚ Mohinder Bhagat ਜਿਹੜੇ ਕੈਬਨਿਟ ਮੰਤਰੀ ਹੈਗੇ ਨੇ, ਉਹਨਾਂ ਵੱਲੋਂ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਾਰੀ ਟੀਮ ਹੈਗੀ ਆ ਉਹਨਾਂ ਵੱਲੋਂ, ਖਾਸ ਕਰਕੇ ਵਿਨੀਤ ਧੀਰ ਵੀ ਇੱਥੇ ਪੁੱਜੇ ਨੇ ਜਲੰਧਰ ਦੇ ਮੇਅਰ, ਉਹਨਾਂ ਵੱਲੋਂ ਅਰਵਿੰਦ ਕੇਜਰੀਵਾਲ ਦਾ ਦਿਹਾੜਾ ਜਨਮ ਦਿਨ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ। ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ Mohinder Bhagat ਜੀ ਨਾਲ। ਭਗਤ ਜੀ, ਅੱਜ ਇੱਕ ਪਾਸੇ ਜਿੱਥੇ ਪੂਰਾ ਦੇਸ਼, ਜਿੱਥੇ ਜਿੱਥੇ ਸਨਾਤਨ ਧਰਮ ਦੇ ਲੋਕ ਰਹਿੰਦੇ ਨੇ, ਜਨਮ ਅਸ਼ਟਮੀ ਦਾ ਦਿਹਾੜਾ ਮਨਾ ਰਹੇ ਨੇ, ਨਾਲ ਦੀ ਨਾਲ ਅੱਜ ਜਿਹੜਾ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਹੈਗੇ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦਾ ਵੀ ਜਨਮ ਦਿਨ ਹੈ, ਕਿਵੇਂ ਦੇਖਦੇ ਹੋ?
ਅੱਜ ਸਾਰੇ ਦੇਸ਼ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦਾ ਜਨਮਦਿਨ ਮਨਾਇਆ ਜਾ ਰਿਹਾ ਹੈ ਜਨਮ ਅਸ਼ਟਮੀ ਦੇ ਤਹਿਤ, ਔਰ ਉਹਦੇ ਨਾਲ ਨਾਲ ਬੜੀ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਜੀ ਦਾ ਵੀ ਅੱਜ ਹੀ ਜਨਮਦਿਨ ਹੈ ਔਰ ਉਸ ਖੁਸ਼ੀ ਦੇ ਵਿੱਚ ਅਸੀਂ ਸਾਰੇ ਇਹਨਾਂ ਦੋਨਾਂ ਤਿਉਹਾਰਾਂ ਨੂੰ ਮਨਾਉਂਦੇ ਹੋਏ ਪਿੰਗਲਾ ਘਰ ਆਏ ਹਾਂ। ਇੱਥੇ ਜਿੱਥੇ ਲੋਕੀ ਡਿਸੇਬਲ ਲੋਕੀ ਰਹਿੰਦੇ ਨੇ, ਉਹਨਾਂ ਨੂੰ ਅਸੀਂ ਸਾਰੀ team as a team Aam Aadmi Party Jalandhar West ਦੇ ਜ਼ਿਲ੍ਹਾ ਪ੍ਰਧਾਨ ਸਾਡੇ ਜਲੰਧਰ ਦੇ, ਉਹਦੇ ਨਾਲ ਸਾਡੇ ਸ਼ਹਿਰ ਦੇ ਮੇਅਰ ਵਨੀਤ ਧੀਰ ਜੀ, ਉਹਦੇ ਨਾਲ ਸਾਡੇ ਜਲੰਧਰ ਦੇ ਪ੍ਰਧਾਨ ਸਾਡੇ ਜਿਹੜੇ ਨੇ ਅੰਮ੍ਰਿਤਪਾਲ ਜੀ, ਸਾਡੇ ਸੰਗਠਨ ਮੰਤਰੀ ਹਰਚੰਦ ਸੰਧੂ ਜੀ, ਮੇਰੇ ਨਾਲ ਕੌਂਸਲ ਸਾਹਿਬਾਨ ਆਏ ਨੇ ਔਰ ਸਾਡੇ ਬਲਾਕ ਪ੍ਰਧਾਨ ਆਏ ਨੇ। ਅਸੀਂ ਸਾਰੇ ਇਕੱਠੇ ਹੋ ਕੇ ਜਲੰਧਰ ਵੈਸਟ ਵੱਲੋਂ ਪਿੰਗਲਾ ਘਰ ਆ ਕੇ ਜੋ ਹੈ ਅਸੀਂ ਫਰੂਟ ਦਾ ਜੋ ਹੈ ਡਿਸਟਰੀਬਿਊਟ ਕਰ ਰਹੇ ਹਾਂ, ਤਾਂ ਕਿ ਆਪਣੀ ਖੁਸ਼ੀ ਦਾ ਜੋ ਹੈ ਇਜ਼ਹਾਰ ਕਰ ਰਹੇ ਹਾਂ ਔਰ ਜਿਹੜੇ ਲੋਕਾਂ ਨੂੰ ਲੋੜਵੰਦ ਨੇ ਉਹਨਾਂ ਦੇ ਨਾਲ ਅਸੀਂ ਆਪਣੀ ਖੁਸ਼ੀ ਸਾਂਝੀ ਕਰ ਰਹੇ ਹੈਗੇ ਹਾਂ। ਔਰ ਮੈਂ ਜਿਵੇਂ ਪਹਿਲੇ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਹਮੇਸ਼ਾ ਹੀ ਆਮ ਆਦਮੀ ਦੇ ਵਾਸਤੇ, ਉਹਨਾਂ ਦੀ ਸੇਵਾ ਵਾਸਤੇ, ਉਹਨਾਂ ਦੇ ਪ੍ਰਯਾਸ, ਉਹਨਾਂ ਦੇ ਪ੍ਰਗਤੀ ਵਾਸਤੇ, ਉਹਨਾਂ ਦੇ ਵਿਕਾਸ ਵਾਸਤੇ ਹਮੇਸ਼ਾ ਪ੍ਰੇਰਿਤ ਕਰਦੀ ਆਈ ਸਾਨੂੰ ਆਮ ਆਦਮੀ ਪਾਰਟੀ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਅਸੀਂ ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੰਮ ਵੀ ਕਰ ਰਹੇ ਹਾਂ, ਪੰਜਾਬ ਦਾ ਵਿਕਾਸ ਵੀ ਹੋ ਰਿਹਾ ਹੈ। ਖਾਸ ਕਰਕੇ ਜਲੰਧਰ ਸ਼ਹਿਰ ਦਾ ਜੋ ਕਾਰਪੋਰੇਸ਼ਨ ਦੇ ਮੇਅਰ ਨੇ ਵਨੀਤ ਧੀਰ ਜੀ, ਇਹ ਵੀ ਦਿਨ ਰਾਤ ਮਿਹਨਤ ਕਰਦੇ ਹੋਏ ਜਲੰਧਰ ਸ਼ਹਿਰ ਦੀ ਬਿਊਟੀਫਿਕੇਸ਼ਨ, ਜਲੰਧਰ ਸ਼ਹਿਰ ਦੀ ਸਫਾਈ, ਇਹਦਾ ਵਿਕਾਸ ਦਿਨ ਰਾਤ ਕਰਦੇ ਨੇ। ਸਾਰੇ ਐਜ ਏ ਟੀਮ ਅਸੀਂ ਸਾਰੇ ਇੱਕ ਪਰਿਵਾਰ ਹਾਂ ਔਰ ਇਕੱਠੇ ਹੋ ਕੇ ਅਸੀਂ ਕੰਮ ਕਰ ਰਹੇ ਹੈਗੇ ਹਾਂ। ਸੋ ਇਸ ਤੱਕ ਸਾਨੂੰ ਬੜਾ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਪਰਮਾਤਮਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਅੱਛੀ ਸਿਹਤ ਦੇਣਾ, ਲੰਬੀ ਉਮਰ ਦੇਣਾ, ਜਿਵੇਂ ਉਹ ਪਹਿਲੇ ਕੰਮ ਕਰ ਰਹੇ ਨੇ, ਦੇਸ਼ ਸੇਵਾ ਕਰ ਰਹੇ ਨੇ, ਅੱਗੋਂ ਆਉਣ ਵਾਲੇ ਸਮੇਂ 'ਚ ਹੋਰ ਲੰਬੇ ਸਮੇਂ ਤੋਂ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਤਾਂ ਪਹਿਲੇ ਨਾਗਰਿਕ ਜਲੰਧਰ ਦੇ ਸਾਡੇ ਨਾਲ ਮੌਜੂਦ ਹੈਗੇ ਨੇ ਵਿਨੀਤ ਧੀਰ ਜੀ। ਕਿਵੇਂ ਦੇਖਦੇ ਹੋ, ਅਜੀਬ ਇਤਫਾਕ ਹੈਗਾ, ਅੱਜ ਇੱਕ ਪਾਸੇ ਜਨਮ ਅਸ਼ਟਮੀ ਆ, ਭਗਵਾਨ ਕ੍ਰਿਸ਼ਨ ਜੀ ਦਾ ਤਿਉਹਾਰ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ, ਹਰ ਇੱਕ ਮੰਦਿਰ ਦੇ ਵਿੱਚ ਫੁੱਲਾਂ ਨਾਲ ਸਜਾਏ ਗਏ ਨੇ, ਦੂਸਰੇ ਪਾਸੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ ਉਹਨਾਂ ਦਾ ਵੀ ਅੱਜ ਜਨਮ ਦਿਨ ਹੈ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ, ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਜਨਮਾਸ਼ਟਮੀ ਦੀਆਂ ਸ਼ੁਭਕਾਮਨਾਵਾਂ ਦਿੰਦਾ, ਮੰਗਲ ਸ਼ੁਭਕਾਮਨਾਵਾਂ ਦਿੰਦਾ। ਔਰ ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੇ ਲਈ ਦੁੱਗਣੀ ਖੁਸ਼ੀ ਦੀ ਗੱਲ ਇਹ ਆ ਵੀ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਜਨ ਨਾਇਕ ਮੈਂ ਕਹੂੰਗਾ ਵੀ ਜਿਨ੍ਹਾਂ ਨੇ ਇੱਕ ਨਵੀਂ ਦਿਸ਼ਾ ਦਿੱਤੀ ਹੈ ਦੇਸ਼ ਦੀ ਰਾਜਨੀਤੀ ਨੂੰ, ਔਰ ਉਹਨਾਂ ਦਾ ਵੀ ਅੱਜ ਜਨਮ ਦਿਨ ਹੈ। ਔਰ ਅਸੀਂ ਉਸੇ ਲੜੀ ਦੌਰਾਨ ਸਾਡੇ ਭਗਤ ਸਾਹਿਬ ਮਾਨਯ ਕੈਬਨਿਟ ਮਿਨਿਸਟਰ ਪੰਜਾਬ ਔਰ ਸਾਡੇ ਜ਼ਿਲ੍ਹਾ ਦੇ ਅਧਿਅਕਸ਼ ਅੰਮ੍ਰਿਤਪਾਲ ਜੀ ਚੇਅਰਮੈਨ ਔਰ ਹਰਚਰਨ ਸੰਧੂ ਜੀ ਔਰ ਸਾਡੇ ਬਲਾਕ ਪ੍ਰਧਾਨ ਔਰ ਜਿਹੜੇ ਸਾਡੇ ਪਾਰਸ਼ਦ ਹੈ, ਉਹਨਾਂ ਦੇ ਨਾਲ ਅਸੀਂ ਅੱਜ ਪਿੰਗਲਾ ਘਰ ਦੇ ਵਿੱਚ ਜਿਹੜੇ ਡਿਸੇਬਲ ਸਾਡੇ ਸਾਥੀ ਆ, ਸਾਡੇ ਭਰਾ ਵਾ ਮੈਂ ਕਹੂੰਗਾ ਕੋਈ ਕਿਸੇ ਕੋਈ ਇਹਨਾਂ ਦੇ ਨਾਲ ਅੱਜ ਅਸੀਂ ਕੇਜਰੀਵਾਲ ਸਾਹਿਬ ਦਾ ਜਿਹੜਾ ਅਸੀਂ ਅੱਜ ਜਨਮ ਦਿਨ ਮਨਾਉਣ ਆਏ। ਔਰ ਮੈਨੂੰ ਇੱਥੇ ਆ ਕੇ ਬੜਾ ਖੁਸ਼ੀ ਵੀ ਹੋ ਰਹੀ ਔਰ ਮੇਰਾ ਮਨ ਵੀ ਮੇਰਾ ਥੋੜਾ ਭਰਿਆ ਹੋਇਆ ਵਾ ਇਹਨਾਂ ਨੂੰ ਦੇਖ ਕੇ। ਸੋ ਪਰਮਾਤਮਾ ਇਹੀ ਅਰਦਾਸ ਕਰਦਾ ਪਰਮਾਤਮਾ ਦੇ ਅੱਗੇ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਤੋਂ ਪਹਿਲਾਂ ਸਾਰਿਆਂ ਦੀ ਸਿਹਤ ਪਰਮਾਤਮਾ ਅੱਛੀ ਸਿਹਤ ਦੇਵੇ। ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਜਨਮਾਸ਼ਟਮੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਤਾਂ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ ਨਾਲ ਹੈਗੇ ਨੇ। ਅੱਜ ਤਾਂ ਪੱਬਾਂ ਭਾਰ ਹੋਈ ਪਈ ਆ ਆਮ ਆਦਮੀ ਪਾਰਟੀ, ਇੱਕ ਜਨਮ ਅਸ਼ਟਮੀ ਦਾ ਤਿਉਹਾਰ ਆ, ਦੂਸਰੇ ਪਾਸੇ ਬਿਲਕੁਲ ਬਿਲਕੁਲ
ਦੂਸਰੇ ਸਾਡੇ ਦੇਖੋ, ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਅਤੇ ਦਸ਼ਾ ਦੇਣ ਵਾਲੇ ਸਾਡੇ ਮਾਨਯੋਗ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਦੇ ਉਹਨਾਂ ਨੇ ਸਥਾਪਨਾ ਕੀਤੀ ਸੀ, ਸਾਡੇ ਕੌਮੀ ਕਨਵੀਨਰ ਨੇ, ਔਰ ਇੱਕ ਨਵੀਂ ਜਿਹੜੀ ਆ ਉਹਨਾਂ ਨੇ ਭਾਰਤ ਦੀ ਰਾਜਨੀਤੀ ਦੇ ਵਿੱਚ ਸ਼ੁਰੂਆਤ ਕੀਤੀ, ਕੰਮ ਦੀ ਸ਼ੁਰੂਆਤ। ਸੋ ਪਰਮਾਤਮਾ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਚੰਗੀ ਸਿਹਤ, ਲੰਮੀ ਉਮਰ ਦੇਵੇ ਤਾਂ ਕਿ ਉਹ ਸਾਡੇ ਦੇਸ਼ ਦੇ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰਦੇ ਰਹਿਣ। ਤੇ ਅੱਜ ਜਨਮ ਅਸ਼ਟਮੀ ਦਾ ਜਿਹੜਾ ਤਿਉਹਾਰ ਵੀ ਇਤਫਾਕ ਦੇ ਨਾਲ, ਸੋ ਜਨਮ ਅਸ਼ਟਮੀ ਦੀਆਂ ਵੀ ਮੇਰੇ ਵੱਲੋਂ ਜਲੰਧਰ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਅੱਜ ਇੱਕ ਪਾਸੇ ਜਿੱਥੇ ਤਮਾਮ ਮੰਦਰਾਂ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ, ਫੁੱਲਾਂ ਨਾਲ ਮੰਦਿਰ ਸਜਾਏ ਹੋਏ ਨੇ, ਲਾਈਟਾਂ ਦੇ ਨਾਲ ਮੰਦਿਰ ਸਜਾਏ ਹੋਏ ਨੇ, ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਵੀ ਜਨਮ ਦਿਨ ਹੈਗਾ ਔਰ ਅੱਜ ਉਹਨਾਂ ਦੀ ਪਾਰਟੀ ਦੇ ਹੀ ਜਿਹੜੇ ਵਲੰਟੀਅਰ ਹੈਗੇ ਨੇ, ਮੰਤਰੀ ਹੈਗੇ ਨੇ, ਉਹ ਅੱਜ ਪਿੰਗਲਾ ਘਰ ਪਹੁੰਚੇ ਨੇ ਗੁਲਾਬ ਦੇਵੀ ਰੋਡ ਦੇ ਉੱਤੇ, ਜਿੱਥੇ ਅੱਜ ਫਰੂਟ ਵੰਡ ਕੇ ਜਿਹੜੇ ਇੱਥੇ ਦੇ ਡਿਸੇਬਲ ਲੋਕ ਹੈਗੇ ਨੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਦੇ ਨਾਲ ਪਿਆਰ ਸਾਂਝਾ ਕੀਤਾ, ਉਹਨਾਂ ਨੂੰ ਫਰੂਟ ਵੰਡਿਆ ਔਰ ਇੱਕ ਜਿਹੜੀ ਹੁੰਦੀ ਨੇ ਦਿਲ ਦੀ ਜਿਹੜੀ ਖੁਆਇਸ਼ ਹੈਗੀ ਆ, ਉਹ ਇੱਕ ਕਿਸਮ ਦੀ ਉਹਨਾਂ ਦੀ ਪੂਰੀ ਹੋਈ ਹੈ ਔਰ ਇਸੇ ਤਰ੍ਹਾਂ ਦੇ ਨਾਲ ਹੀ ਉਹ ਆਪਣੇ ਜਿਹੜੇ ਕੌਮੀ ਕਨਵੀਨਰ ਹੈਗੇ ਨੇ, ਆਪਣੇ ਜਿਹੜੇ ਵਲੰਟੀਅਰ ਹੈਗੇ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਸੰਸਥਾਪਕ ਹੈਗੇ ਨੇ, ਉਹਨਾਂ ਦੀ ਜਨਮ ਦਿਨ ਦੀ ਜਿਹੜੀ ਖੁਸ਼ੀ ਹੈਗੀ ਆ ਉਹ ਸਾਂਝੀ ਕੀਤੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅੱਜ ਦੇਸ਼ ਭਰ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਧੂਮਧਾਮ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵੀ ਅੱਜ ਹੀ ਜਨਮ ਦਿਨ ਹੈ। ਇਸੇ ਨੂੰ ਲੈ ਕੇ ਜਲੰਧਰ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅਰਵਿੰਦ ਕੇਜਰੀਵਾਲ ਦਾ ਜਨਮ ਦਿਨ ਮਨਾਇਆ ਗਿਆ। ਕੈਬਨਿਟ ਮੰਤਰੀ Mohinder Bhagat ਵੱਲੋਂ ਇਸ ਮੌਕੇ ਅਰਵਿੰਦ ਕੇਜਰੀਵਾਲ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪਿੰਗਲਾ ਘਰ ਵਿੱਚ ਜਾ ਕੇ ਡਿਸੇਬਲ ਬੱਚਿਆਂ ਨੂੰ ਫਰੂਟ ਵੰਡਿਆ। ਇਸ ਨੂੰ ਲੈ ਕੇ ਮੇਰੇ ਸਹਿਯੋਗੀ ਸੁਰਿੰਦਰ ਕੰਬੋਜ ਦੀ ਦੇਖੋ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅੱਜ ਜਿੱਥੇ ਪੂਰੇ ਦੇਸ਼ ਦੇ ਵਿੱਚ ਜਨਮ ਅਸ਼ਟਮੀ ਦਾ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਹੀ ਅੱਜ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਵੀ ਜਨਮ ਦਿਨ ਮਨਾਇਆ ਜਾ ਰਿਹਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿੱਥੇ ਪਿੰਗਲਵਾੜੇ ਦੇ ਵਿੱਚ Mohinder Bhagat ਜਿਹੜੇ ਕੈਬਨਿਟ ਮੰਤਰੀ ਹੈਗੇ ਨੇ, ਉਹਨਾਂ ਵੱਲੋਂ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਾਰੀ ਟੀਮ ਹੈਗੀ ਆ ਉਹਨਾਂ ਵੱਲੋਂ, ਖਾਸ ਕਰਕੇ ਵਿਨੀਤ ਧੀਰ ਵੀ ਇੱਥੇ ਪੁੱਜੇ ਨੇ ਜਲੰਧਰ ਦੇ ਮੇਅਰ, ਉਹਨਾਂ ਵੱਲੋਂ ਅਰਵਿੰਦ ਕੇਜਰੀਵਾਲ ਦਾ ਦਿਹਾੜਾ ਜਨਮ ਦਿਨ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ। ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ Mohinder Bhagat ਜੀ ਨਾਲ। ਭਗਤ ਜੀ, ਅੱਜ ਇੱਕ ਪਾਸੇ ਜਿੱਥੇ ਪੂਰਾ ਦੇਸ਼, ਜਿੱਥੇ ਜਿੱਥੇ ਸਨਾਤਨ ਧਰਮ ਦੇ ਲੋਕ ਰਹਿੰਦੇ ਨੇ, ਜਨਮ ਅਸ਼ਟਮੀ ਦਾ ਦਿਹਾੜਾ ਮਨਾ ਰਹੇ ਨੇ, ਨਾਲ ਦੀ ਨਾਲ ਅੱਜ ਜਿਹੜਾ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਹੈਗੇ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦਾ ਵੀ ਜਨਮ ਦਿਨ ਹੈ, ਕਿਵੇਂ ਦੇਖਦੇ ਹੋ?
ਅੱਜ ਸਾਰੇ ਦੇਸ਼ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਜਨਮ ਅਸ਼ਟਮੀ ਦੇ ਤਹਿਤ, ਔਰ ਉਹਦੇ ਨਾਲ ਨਾਲ ਬੜੀ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਜੀ ਦਾ ਵੀ ਅੱਜ ਹੀ ਜਨਮ ਦਿਨ ਹੈ ਔਰ ਉਸ ਖੁਸ਼ੀ ਦੇ ਵਿੱਚ ਅਸੀਂ ਸਾਰੇ ਇਹਨਾਂ ਦੋਨਾਂ ਤਿਉਹਾਰਾਂ ਨੂੰ ਮਨਾਉਂਦੇ ਹੋਏ ਪਿੰਗਲਾ ਘਰ ਆਏ ਹਾਂ। ਇੱਥੇ ਜਿੱਥੇ ਲੋਕੀ ਡਿਸੇਬਲ ਲੋਕੀ ਰਹਿੰਦੇ ਨੇ, ਉਹਨਾਂ ਨੂੰ ਅਸੀਂ ਸਾਰੀ team as a team Aam Aadmi Party Jalandhar West ਦੇ ਜ਼ਿਲ੍ਹਾ ਪ੍ਰਧਾਨ ਸਾਡੇ ਜਲੰਧਰ ਦੇ, ਉਹਦੇ ਨਾਲ ਸਾਡੇ ਸ਼ਹਿਰ ਦੇ ਮੇਅਰ ਵਨੀਤ ਧੀਰ ਜੀ, ਉਹਦੇ ਨਾਲ ਸਾਡੇ ਜਲੰਧਰ ਦੇ ਪ੍ਰਧਾਨ ਸਾਡੇ ਜਿਹੜੇ ਨੇ ਅੰਮ੍ਰਿਤਪਾਲ ਜੀ, ਸਾਡੇ ਸੰਗਠਨ ਮੰਤਰੀ ਹਰਚੰਦ ਸੰਧੂ ਜੀ, ਮੇਰੇ ਨਾਲ ਕੌਂਸਲ ਸਾਹਿਬਾਨ ਆਏ ਨੇ ਔਰ ਸਾਡੇ ਬਲਾਕ ਪ੍ਰਧਾਨ ਆਏ ਨੇ। ਅਸੀਂ ਸਾਰੇ ਇਕੱਠੇ ਹੋ ਕੇ ਜਲੰਧਰ ਵੈਸਟ ਵੱਲੋਂ ਪਿੰਗਲਾ ਘਰ ਆ ਕੇ ਜੋ ਹੈ ਅਸੀਂ ਫਰੂਟ ਦਾ ਜੋ ਹੈ ਡਿਸਟਰੀਬਿਊਟ ਕਰ ਰਹੇ ਹਾਂ, ਤਾਂ ਕਿ ਆਪਣੀ ਖੁਸ਼ੀ ਦਾ ਜੋ ਹੈ ਇਜ਼ਹਾਰ ਕਰ ਰਹੇ ਹਾਂ ਔਰ ਜਿਹੜੇ ਲੋਕਾਂ ਨੂੰ ਲੋੜਵੰਦ ਨੇ ਉਹਨਾਂ ਦੇ ਨਾਲ ਅਸੀਂ ਆਪਣੀ ਖੁਸ਼ੀ ਸਾਂਝੀ ਕਰ ਰਹੇ ਹੈਗੇ ਹਾਂ। ਔਰ ਮੈਂ ਜਿਵੇਂ ਪਹਿਲੇ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਹਮੇਸ਼ਾ ਹੀ ਆਮ ਆਦਮੀ ਦੇ ਵਾਸਤੇ, ਉਹਨਾਂ ਦੀ ਸੇਵਾ ਵਾਸਤੇ, ਉਹਨਾਂ ਦੇ ਪ੍ਰਯਾਸ, ਉਹਨਾਂ ਦੇ ਪ੍ਰਗਤੀ ਵਾਸਤੇ, ਉਹਨਾਂ ਦੇ ਵਿਕਾਸ ਵਾਸਤੇ ਹਮੇਸ਼ਾ ਪ੍ਰੇਰਿਤ ਕਰਦੀ ਆਈ ਸਾਨੂੰ ਆਮ ਆਦਮੀ ਪਾਰਟੀ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਅਸੀਂ ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੰਮ ਵੀ ਕਰ ਰਹੇ ਹਾਂ, ਪੰਜਾਬ ਦਾ ਵਿਕਾਸ ਵੀ ਹੋ ਰਿਹਾ ਹੈ। ਖਾਸ ਕਰਕੇ ਜਲੰਧਰ ਸ਼ਹਿਰ ਦਾ ਜੋ ਕਾਰਪੋਰੇਸ਼ਨ ਦੇ ਮੇਅਰ ਨੇ ਅਮਨੀਤ ਧੀਰ ਜੀ, ਇਹ ਵੀ ਦਿਨ ਰਾਤ ਮਿਹਨਤ ਕਰਦੇ ਹੋਏ ਜਲੰਧਰ ਸ਼ਹਿਰ ਦੀ ਬਿਊਟੀਫਿਕੇਸ਼ਨ, ਜਲੰਧਰ ਸ਼ਹਿਰ ਦੀ ਸਫਾਈ, ਇਹਦਾ ਵਿਕਾਸ ਦਿਨ ਰਾਤ ਕਰਦੇ ਨੇ। ਸਾਰੇ ਐਜ ਏ ਟੀਮ ਅਸੀਂ ਸਾਰੇ ਇੱਕ ਪਰਿਵਾਰ ਹਾਂ ਔਰ ਇਕੱਠੇ ਹੋ ਕੇ ਅਸੀਂ ਕੰਮ ਕਰ ਰਹੇ ਹੈਗੇ ਹਾਂ। ਸੋ ਇਸ ਤੱਕ ਸਾਨੂੰ ਬੜਾ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਪਰਮਾਤਮਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਅੱਛੀ ਸਿਹਤ ਦੇਣਾ, ਲੰਬੀ ਉਮਰ ਦੇਣਾ, ਜਿਵੇਂ ਉਹ ਪਹਿਲੇ ਕੰਮ ਕਰ ਰਹੇ ਨੇ, ਦੇਸ਼ ਸੇਵਾ ਕਰ ਰਹੇ ਨੇ, ਅੱਗੋਂ ਆਉਣ ਵਾਲੇ ਸਮੇਂ 'ਚ ਹੋਰ ਲੰਬੇ ਸਮੇਂ ਤੱਕ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਤਾਂ ਪਹਿਲੇ ਨਾਗਰਿਕ ਜਲੰਧਰ ਦੇ ਸਾਡੇ ਨਾਲ ਮੌਜੂਦ ਹੈਗੇ ਨੇ ਵਿਨੀਤ ਧੀਰ ਜੀ। ਕਿਵੇਂ ਦੇਖਦੇ ਹੋ, ਅਜੀਬ ਇਤਫਾਕ ਹੈਗਾ, ਅੱਜ ਇੱਕ ਪਾਸੇ ਜਨਮ ਅਸ਼ਟਮੀ ਆ, ਭਗਵਾਨ ਕ੍ਰਿਸ਼ਨ ਜੀ ਦਾ ਤਿਉਹਾਰ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ, ਹਰ ਇੱਕ ਮੰਦਿਰ ਦੇ ਵਿੱਚ ਫੁੱਲਾਂ ਨਾਲ ਸਜਾਏ ਗਏ ਨੇ, ਦੂਸਰੇ ਪਾਸੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਵੀ ਅੱਜ ਜਨਮ ਦਿਨ ਹੈ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਜਨਮਾਸ਼ਟਮੀ ਦੀਆਂ ਸ਼ੁਭਕਾਮਨਾਵਾਂ ਦਿੰਦਾ, ਮੰਗਲ ਸ਼ੁਭਕਾਮਨਾਵਾਂ ਦਿੰਦਾ। ਔਰ ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੇ ਲਈ ਦੁੱਗਣੀ ਖੁਸ਼ੀ ਦੀ ਗੱਲ ਇਹ ਆ ਵੀ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਜਨ ਨਾਇਕ ਮੈਂ ਕਹੂੰਗਾ ਵੀ ਜਿਨ੍ਹਾਂ ਨੇ ਇੱਕ ਨਵੀਂ ਦਿਸ਼ਾ ਦਿੱਤੀ ਹੈ ਦੇਸ਼ ਦੀ ਰਾਜਨੀਤੀ ਨੂੰ, ਔਰ ਉਹਨਾਂ ਦਾ ਵੀ ਅੱਜ ਜਨਮ ਦਿਨ ਹੈ। ਔਰ ਅਸੀਂ ਉਸੇ ਲੜੀ ਦੌਰਾਨ ਸਾਡੇ ਭਗਤ ਸਾਹਿਬ ਮਾਨਯ ਕੈਬਨਿਟ ਮਿਨਿਸਟਰ ਪੰਜਾਬ ਔਰ ਸਾਡੇ ਜ਼ਿਲ੍ਹਾ ਦੇ ਅਧਿਅਕਸ਼ ਅੰਮ੍ਰਿਤਪਾਲ ਜੀ ਚੇਅਰਮੈਨ ਔਰ ਹਰਚਰਨ ਸੰਧੂ ਜੀ ਔਰ ਸਾਡੇ ਬਲਾਕ ਪ੍ਰਧਾਨ ਔਰ ਜਿਹੜੇ ਸਾਡੇ ਪਾਰਸ਼ਦ ਹੈ, ਉਹਨਾਂ ਦੇ ਨਾਲ ਅਸੀਂ ਅੱਜ ਪਿੰਗਲਾ ਘਰ ਦੇ ਵਿੱਚ ਜਿਹੜੇ ਡਿਸੇਬਲ ਸਾਡੇ ਸਾਥੀ ਆ, ਸਾਡੇ ਭਰਾ ਵਾ ਮੈਂ ਕਹੂੰਗਾ ਕੋਈ ਕਿਸੇ ਕੋਈ ਇਹਨਾਂ ਦੇ ਨਾਲ ਅੱਜ ਅਸੀਂ ਕੇਜਰੀਵਾਲ ਸਾਹਿਬ ਦਾ ਜਿਹੜਾ ਅਸੀਂ ਅੱਜ ਜਨਮ ਦਿਨ ਮਨਾਉਣ ਆਏ। ਔਰ ਮੈਨੂੰ ਇੱਥੇ ਆ ਕੇ ਬੜਾ ਖੁਸ਼ੀ ਵੀ ਹੋ ਰਹੀ ਔਰ ਮੇਰਾ ਮਨ ਵੀ ਮੇਰਾ ਥੋੜ੍ਹਾ ਭਰਿਆ ਹੋਇਆ ਵਾ ਇਹਨਾਂ ਨੂੰ ਦੇਖ ਕੇ। ਸੋ ਪਰਮਾਤਮਾ ਇਹੀ ਅਰਦਾਸ ਕਰਦਾ ਪਰਮਾਤਮਾ ਦੇ ਅੱਗੇ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਤੋਂ ਪਹਿਲਾਂ ਸਾਰਿਆਂ ਦੀ ਸਿਹਤ ਪਰਮਾਤਮਾ ਅੱਛੀ ਸਿਹਤ ਦੇਵੇ।
ਬਿਲਕੁਲ ਬਿਲਕੁਲ ਬਿਲਕੁਲ
ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਜਨਮਾਸ਼ਟਮੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਠੀਕ। ਤਾਂ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ ਨਾਲ ਹੈਗੇ ਨੇ। ਅੱਜ ਤਾਂ ਪੱਬਾਂ ਭਾਰ ਹੋਈ ਪਈ ਆ ਆਮ ਆਦਮੀ ਪਾਰਟੀ, ਇੱਕ ਜਨਮ ਅਸ਼ਟਮੀ ਦਾ ਤਿਉਹਾਰ ਆ, ਦੂਸਰੇ ਪਾਸੇ ਬਿਲਕੁਲ ਬਿਲਕੁਲ
ਦੂਸਰੇ ਸਾਡੇ ਦੇਖੋ, ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਅਤੇ ਦਸ਼ਾ ਦੇਣ ਵਾਲੇ ਸਾਡੇ ਮਾਨਯੋਗ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਦੇ ਉਹਨਾਂ ਨੇ ਸਥਾਪਨਾ ਕੀਤੀ ਸੀ, ਸਾਡੇ ਕੌਮੀ ਕਨਵੀਨਰ ਨੇ ਔਰ ਇੱਕ ਨਵੀਂ ਜਿਹੜੀ ਆ ਉਹਨਾਂ ਨੇ ਭਾਰਤ ਦੀ ਰਾਜਨੀਤੀ ਦੇ ਵਿੱਚ ਸ਼ੁਰੂਆਤ ਕੀਤੀ, ਕੰਮ ਦੀ ਸ਼ੁਰੂਆਤ। ਸੋ ਪਰਮਾਤਮਾ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਚੰਗੀ ਸਿਹਤ, ਲੰਮੀ ਉਮਰ ਦੇਵੇ ਤਾਂ ਕਿ ਉਹ ਸਾਡੇ ਦੇਸ਼ ਦੇ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰਦੇ ਰਹਿਣ। ਤੇ ਅੱਜ ਜਨਮ ਅਸ਼ਟਮੀ ਦਾ ਜਿਹੜਾ ਤਿਉਹਾਰ ਵੀ ਇਤਫਾਕ ਦੇ ਨਾਲ, ਸੋ ਜਨਮ ਅਸ਼ਟਮੀ ਦੀਆਂ ਵੀ ਮੇਰੇ ਵੱਲੋਂ ਜਲੰਧਰ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਅੱਜ ਇੱਕ ਪਾਸੇ ਜਿੱਥੇ ਤਮਾਮ ਮੰਦਰਾਂ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ, ਫੁੱਲਾਂ ਨਾਲ ਮੰਦਿਰ ਸਜਾਏ ਹੋਏ ਨੇ, ਲਾਈਟਾਂ ਦੇ ਨਾਲ ਮੰਦਿਰ ਸਜਾਏ ਹੋਏ ਨੇ ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਵੀ ਜਨਮ ਦਿਨ ਹੈਗਾ ਔਰ ਅੱਜ ਉਹਨਾਂ ਦੀ ਪਾਰਟੀ ਦੇ ਹੀ ਜਿਹੜੇ ਵਲੰਟੀਅਰ ਹੈਗੇ ਨੇ, ਮੰਤਰੀ ਹੈਗੇ ਨੇ, ਉਹ ਅੱਜ ਪਿੰਗਲਾ ਘਰ ਪਹੁੰਚੇ ਨੇ ਗੁਲਾਬ ਦੇਵੀ ਰੋਡ ਦੇ ਉੱਤੇ, ਜਿੱਥੇ ਅੱਜ ਫਰੂਟ ਵੰਡ ਕੇ ਜਿਹੜੇ ਇੱਥੇ ਦੇ ਡਿਸੇਬਲ ਲੋਕ ਹੈਗੇ ਨੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਦੇ ਨਾਲ ਪਿਆਰ ਸਾਂਝਾ ਕੀਤਾ, ਉਹਨਾਂ ਨੂੰ ਫਰੂਟ ਵੰਡਿਆ ਔਰ ਇੱਕ ਜਿਹੜੀ ਹੁੰਦੀ ਨੇ ਦਿਲ ਦੀ ਜਿਹੜੀ ਖੁਆਇਸ਼ ਹੈਗੀ ਆ ਉਹ ਇੱਕ ਕਿਸਮ ਦੀ ਉਹਨਾਂ ਦੀ ਪੂਰੀ ਹੋਈ ਹੈ। ਔਰ ਇਸੇ ਤਰ੍ਹਾਂ ਦੇ ਨਾਲ ਹੀ ਉਹ ਆਪਣੇ ਜਿਹੜੇ ਕੌਮੀ ਕਨਵੀਨਰ ਹੈਗੇ ਨੇ, ਆਪਣੇ ਜਿਹੜੇ ਵਲੰਟੀਅਰ ਹੈਗੇ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਸੰਸਥਾਪਕ ਹੈਗੇ ਨੇ, ਉਹਨਾਂ ਦੀ ਜਨਮ ਦਿਨ ਦੀ ਜਿਹੜੀ ਖੁਸ਼ੀ ਹੈਗੀ ਆ ਉਹ ਸਾਂਝੀ ਕੀਤੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।